ਖੰਨਾ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ, ਸ਼ੋਰੂਮ ਮੁਲਾਜ਼ਮ ਤੇ ਹਮਲਾਵਰਾਂ ਨੇ ਕੀਤਾ ਹਮਲਾ, ਪੁਲਿਸ ਜਾਂਚ ਵਿੱਚ ਜੁਟੀ। ਖੰਨਾ ਨੈਸ਼ਨਲ ਹਾਈਵੇ ਤੇ ਗੁੰਡਾਗਰਦੀ ਦਾ ਨੰਗਾ ਨਾਚ ਉਸ ਵੇਲੇ ਵੇਖਣ ਨੂੰ ਮਿਲਿਆ ਜਦੋਂ ਮਰੂਤੀ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਤੇ ਪੰਜ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ। ਕਾਰ ਕੰਪਨੀ ਮੁਲਾਜ਼ਮ ਨੂੰ ਇਲਾਜ ਦੇ ਲਈ ਖੰਨਾ ਸਿਵਲ ਹਸਪਤਾਲ ਲਿਆਂਦਾ ਗਿਆ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬਿਆਨ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਸਿੰਘ ਹੈ ਜੀ।
ਬਾਈ, ਕੀ ਨਾਮ ਹੈ ਆਪਣਾ?
ਗੁਰਮੁਖ ਸਿੰਘ ਜੀ।
ਕੀ ਹੋਇਆ ਸੀ ਜੀ?
ਅਸੀਂ ਗਿੱਲ ਪੰਪ ਕੋਲ ਜਾਂਦੇ ਸੀਗੇ, ਦੋ ਮੋਟਰਸਾਈਕਲ ਵਾਲਿਆਂ ਨੇ ਸਾਡੇ ਮੂਹਰੇ ਮੋਟਰਸਾਈਕਲ ਰੋਕਿਆ ਪਹਿਲਾਂ। ਉਸ ਤੋਂ ਬਾਅਦ ਉਹਨੂੰ ਜਦ ਅਸੀਂ ਕ੍ਰੋਸ ਕੀਤਾ ਗਾਹਾਂ, ਇੱਕ ਮੋਟਰਸਾਈਕਲ ਵਾਲੇ ਨੇ ਹੋਰ ਰੋਕ ਲਿਆ। ਉਹ ਤਿੰਨ ਜਾਣੇ ਸੀਗੇ ਅਤੇ ਉਹਨਾਂ ਨੇ ਇਹ ਇਹ ਮੇਰੇ ਪਿੱਛੇ ਬੈਠੇ ਸੀਗੇ, ਉੱਤਰ ਗਏ।
ਕੀ ਨਾਮ ਸੀ ਜੀ ਉਹਨਾਂ ਦਾ?
ਵਿਸ਼ਾਲਪੁਰੀ।
ਕਿੱਥੇ ਰਹਿੰਦੇ ਆ?
ਇਹ ਹੁਸ਼ਿਆਰਪੁਰ ਆਟੋਮੋਬਾਈਲ 'ਚ ਐਚ ਓ ਡੀ ਨੇ ਜੀ।
ਕਿੱਥੋਂ ਆ ਕਿੱਥੋਂ ਰਹੇ ਸੀ ਤੁਸੀਂ?
ਇਹ ਲੁ- ਅਸੀਂ ਏਜੰਸੀ 'ਚੋਂ ਛੁੱਟੀ ਕਰਕੇ ਆ ਰਹੇ ਸੀਗੇ ਜੀ।
ਅੱਛਾ, ਉਹਨਾਂ ਨੇ ਕਿੱਥੇ ਜਾਣਾ ਸੀ?
ਉਹਨਾਂ ਨੇ ਜਾਣਾ ਸੀਗਾ ਜੀ ਪਟਿਆਲੇ।
ਪਟਿਆਲੇ? ਪਟਿਆਲੇ ਰਹਿੰਦੇ?
ਹਾਂ ਜੀ, ਉਹ ਬੱਸ ਸਟੈਂਡ ਤੋਂ ਬੱਸ ਚੜ੍ਹਾਉਣਾ ਸੀ ਉਹਨਾਂ ਨੂੰ ਜੀ।
ਤੁਸੀਂ ਚੜਾਉਣ ਜਾ ਰਹੇ ਸੀ ਬੱਸ?
ਹਾਂਜੀ ਹਾਂਜੀ, ਰੋਜ਼ ਮੇਰੇ ਨਾਲੇ ਜਾਂਦੇ ਨੇ।
ਤੇ ਹੋਇਆ ਕੀ ਸੀ ਰਸਤੇ ਦੇ ਵਿੱਚ?
ਅਤੇ ਆਹ ਗਿੱਲ ਪੰਪ ਦੇ ਕੋਲ ਜੀ।
ਅੱਛਾ, ਕੀ ਹੋਇਆ ਕੀ ਸੀ?
ਦੋ ਅ, ਮੋਟਰਸਾਈਕਲ ਵਾਲੇ ਪਿੱਛੇ ਆ ਰਹੇ ਸੀ ਸਾਡੇ, ਇੱਥੇ ਲਵੀ ਮੂਹਰੇ ਲੱਗੇ ਨੇ ਸਾਡੇ, ਅਤੇ ਦੋ ਮੋਟਰਸਾਈਕਲਾਂ 'ਤੇ ਪੰਜ ਜਾਣੇ ਸੀਗੇ, ਅਤੇ ਪਹਿਲੇ ਮੋਟਰਸਾਈਕਲ ਵਾਲੇ ਨੇ ਸਾਡੇ ਮੂਹਰੇ ਹੌਲੀ ਕੁ ਦੇਣੇ ਮੋਟਰਸਾਈਕਲ ਕਰਿਆ, ਅਸੀਂ ਉਹਨੂੰ ਕ੍ਰੋਸ ਕੀਤਾ। ਗਾਹਾਂ ਦੂਸਰੇ ਵਾਲੇ ਨੇ ਇੱਕੋ ਦਮ ਮੋਟਰਸਾਈਕਲ ਰੋਕ ਕੇ, ਇਹ ਜਦੋਂ ਥੱਲੇ ਉਤਰੇ ਤੇ ਇਹਦੇ ਪਿੱਛੇ ਲੈ ਗਏ, ਕੋਈ ਸਮਾਨ ਕੱਢ ਕੇ, ਕੋਈ ਮਾਰਨ ਵਾਲੀ ਚੀਜ਼ ਇਹਦੇ ਪਿੱਛੇ ਪੈ ਗਏ ਕੱਢ ਕੇ ਜੀ।
ਕਿੱਦਾਂ ਦੇ ਹਥਿਆਰ ਸੀ ਉਹਨਾਂ ਕੋਲ?
ਉਹ ਕਿਰਪਾਨ ਵਰਗੀ ਚੀਜ਼ ਸੀਗੀ ਜੀ ਕੋਈ।
ਤੇ ਤੁਸੀਂ ਤੁਸੀਂ ਮੋਟਰਸਾਈਕਲ ਚਲਾ ਰਹੇ ਸੀ?
ਹਾਂਜੀ, ਮੈਂ ਮੋਟਰਸਾਈਕਲ ਥੋੜ੍ਹਾ ਗਾਹਾਂ ਲੈ ਕੇ ਖੜਾ ਰਿਹਾ ਸੀਗਾ, ਮੈਨੂੰ ਹਜੇ ਪ- ਉਹ ਨਹੀਂ ਸੀਗਾ, ਰੋਕਿਆ ਨਹੀਂ ਤਾਂ ਮੋਟਰਸਾਈਕਲ। ਇਹ ਪਹਿਲਾਂ ਹੀ ਉੱਤਰ ਗਏ ਤੇ ਦੇਖ ਕੇ ਵੀ ਬੰਦੇ ਰੁਕ ਰਹੇ ਨੇ, ਤੇ ਮੈਂ ਥੋੜ੍ਹਾ ਗਾਹਾਂ ਜਾ ਕੇ ਰੋਕਿਆ ਮੋਟਰਸਾਈਕਲ, ਤਾਂ ਮੈਂ ਨਾ ਕੋਲ ਜਾਣ ਲੱਗਿਆ, ਮੇਰੇ ਪਿੱਛੇ ਵੀ ਕੋਈ ਚੀਜ਼ ਲੈ ਕੇ ਪੈ ਗਈ ਸੀ।
ਤੇ ਰਸਤੇ 'ਚ ਹੋਰ ਕੋਈ ਬੰਦੇ ਬੰਦੇ ਇਕੱਠੇ ਉੱਥੇ ਹੋ ਗਏ?
ਨਾ, ਉੱਥੇ ਕੋਈ ਨਹੀਂ ਸੀ, ਰੋਡ ਖਾਲੀ ਸੀਗਾ ਜੀ।
ਕਿੱਦਾਂ ਦੇ ਸੀਗੇ ਬੰਦੇ?
ਬੰਦੇ ਤਾਂ ਵੀਹ ਸਾਲ, ਵੀਹ ਬਾਈ ਸਾਲ ਦੇ ਹੋਣੇ ਜੀ, ਇਹੋ ਜਿਹੇ ਸੀਗੇ ਜੀ।
ਹੋਣੇ ਸੀਗੇ?
ਹਾਂਜੀ।
ਮੋਨੀ ਚ ਕਟਿੰਗ ਸੀਗੀ ਮੁੰਡੇ?
ਹਾਂ ਜੀ, ਕਟਿੰਗ ਸੀਗੀ, ਇੱਕ ਦੇ ਅ, ਪਰਨਾ ਬੰਨਿਆ ਹੋਇਆ ਸੀਗਾ ਜੀ ਇੱਕ ਦੇ।
ਕੋਈ ਨਿੱਜੀ ਦੁਸ਼ਮਣੀ ਇਹਨਾਂ ਦੀ ਕਿਸੇ ਨਾਲ?
ਨਹੀਂ ਜੀ, ਇਹਨਾਂ ਦੀ ਕਿਸੇ ਨਾਲ ਨਹੀਂ ਹੈਗੀ ਜੀ।
ਕੋਈ ਮੋਟਰਸਾਈਕਲ ਦਾ ਨੰਬਰ ਨਹੀਂ ਦੇਖਿਆ?
ਨਹੀਂ ਜੀ, ਕੁਛ ਨਹੀਂ ਦੇਖਿਆ ਹੈਗਾ ਜੀ।
ਅੱਛਾ, ਫਿਰ ਹਸਪੀਟਲ ਕਿਵੇਂ ਲੈ ਕੇ ਆਏ?
ਹਸਪੀਟਲ ਉੱਥੇ ਇੱਕ ਆਟੋ 'ਚ ਬਿਠਾ ਕੇ ਲੈ ਕੇ ਆਏ ਜੀ।
ਆਟੋ ਵਗੈਰਾ ਲੈ ਕੇ?
ਹਾਂ ਜੀ, ਕੰਪਨੀ 'ਚ ਫੋਨ ਕੀਤਾ ਸੀ, ਲੇਟ ਹੋ ਗਏ ਮੁੰਡੇ, ਜਾਨੂੰ ਆਟੋ 'ਚ ਬਿਠਾ ਕੇ ਲੈ ਕੇ ਆਏ ਜੀ ਹਸਪੀਟਲ।
ਹੁਣ ਪੁਲਿਸ ਕੀ ਕਹਿੰਦੀ ਹੈ ਕਾਰਵਾਈ?
ਬਾਕੀ ਦੇਖੋ ਜੀ ਕੀ ਕਹਿੰਦੇ ਨੇ, ਹੁਣ ਪਤਾ ਲੱਗੂਗਾ ਜੀ।
ਜੀ, ਜਿਵੇਂ ਕਿ ਤੁਹਾਨੂੰ ਪਤਾ, ਹੁਣੇ ਇਨਫੋਰਮੇਸ਼ਨ ਮਿਲੀ ਹੈ, ਇੱਕ ਵਿਸ਼ਾਲ ਨਾਮ ਦਾ ਬੰਦਾ ਹੈ, ਐਚ ਓ ਡੀ ਹੈ, ਮਰੂਤੀ ਸੁਜ਼ੂਕੀ 'ਚ ਕੰਮ ਕਰਦੇ ਆ। ਇਹ ਮੋਟਰਸਾਈਕਲ ਤੇ ਆ ਰਹੇ ਸੀਗੇ, ਨਾਲ ਇਹਨਾਂ ਦੇ ਇੱਕ ਬੰਦਾ ਹੋਰ ਸੀ ਜਿਹੜਾ ਚਲਾ ਰਿਹਾ ਸੀ। ਇਹਨਾਂ ਨੂੰ ਪੰਜ ਨੌਜਵਾਨਾਂ ਨੇ ਰੋਕਿਆ, ਮੋਟਰਸਾਈਕਲ ਅੱਗੇ ਲਾ ਕੇ ਰੋਕਿਆ ਤੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਦੇ ਹਮਲਾ ਕਰਤਾ। ਇਹਨਾਂ ਦੇ ਇੱਕ ਸੱਟ ਹੈ ਤੇ ਬਸ ਅਸੀਂ ਉਹਨਾਂ ਦਾ ਬਿਆਨ ਲਿਖ ਕੇ ਤੇ ਪਰਚਾ ਦੇ ਕੇ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕੋਈ ਪਤਾ ਲੱਗਿਆ ਬੰਦਿਆਂ ਦਾ?
ਨਹੀਂ, ਹਜੇ ਤੱਕ ਤਾਂ ਤੁਹਾਨੂੰ ਵੀ ਪਤਾ ਵੀ ਇੰਜਰਡ ਵੀ ਥੋੜ੍ਹਾ ਜਿਹਾ ਸ਼ੌਕ 'ਚ ਹੈ।
ਤੇ ਸਰ, ਕਿੱਥੋਂ ਰਹਿਣ ਵਾਲਾ ਸੀ?
ਕੌਣ ਜੀ?
ਜਿਹੜਾ ਇੰਜਰਡ ਹੋਇਆ?
ਮੌਲੀ।
ਜੀ, ਅੱਛਾ ਜੀ।
ਮੌਲੀ ਮੌਲੀ।
ਸਰ, ਕੋਈ ਸੀਸੀਟੀਵੀ ਵਗੈਰਾ ਕੋਈ ਆਈ ਹੈ ਸਾਹਮਣੇ ਕੋਈ?
ਹਜੇ ਤਾਂ ਇੱਥੇ ਆਏ ਆ, ਪਰ ਪਹਿਲਾਂ ਐਫ ਆਈ ਆਰ ਦਰਜ ਕਰਦੇ ਆ, ਸਾਰਾ ਕੁਝ ਹੋਊਗਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।